ਹਾਂਜੀ ਸਰ।
punjab ਸਰਕਾਰ ਨੇ ਇੱਕ ਉਪਰਾਲਾ ਕੀਤਾ ਕਿ ਮੈਡੀਕਲ, ਨਾਨ ਮੈਡੀਕਲ ਦੇ ਜਿਹੜੇ ਹੁਸ਼ਿਆਰ ਬੱਚੇ ਆ, ਸਾਡੇ ਸਤਿਕਾਰਯੋਗ ਸੈਕਟਰੀ ਐਜੂਕੇਸ਼ਨ ਕਮਲ ਕਿਸ਼ੋਰ ਯਾਦਵ ਜੀ, ਡਾਇਰੈਕਟਰ SCERT, DPI ਸਾਹਿਬਾਨ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ 36 ਬੱਚਿਆਂ ਦਾ ਟੂਰ ਹੈ, ਇੰਟਰ ਸਟੇਟ ਪ੍ਰੋਗਰਾਮ ਦੇ ਤਹਿਤ ਅੱਜ ਬੱਚੇ ਜੈਪੁਰ ਜਾ ਰਹੇ ਆ। ਇਹ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਨੂੰ ਆਪਣੇ ਆਸ-ਪਾਸ ਦੂਰ ਨੇੜੇ ਜਾਣ ਦਾ ਮੌਕਾ ਨਹੀਂ ਮਿਲਦਾ। ਇਹ ਇੱਕ ਐਜੂਕੇਸ਼ਨਲ ਟੂਰ ਹੈ। ਇਸ ਟੂਰ ਦੇ ਵਿੱਚ ਬੱਚੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੋਂ ਸਿੱਖ ਕੇ ਆਉਣਗੇ, ਹਿਸਟੋਰੀਕਲ ਵੀ ਆ, ਐਜੂਕੇਸ਼ਨਲ ਵੀ ਆ। ਇਸ ਟੂਰ ਦੇ ਜਿਹੜੇ ਨੋਡਲ ਅਫਸਰ ਹੈ ਸਰਦਾਰ ਅਮਰੀਕ ਸਿੰਘ, ਪ੍ਰਿੰਸੀਪਲ SOE Banga, joint nodal ਅਫਸਰ ਸਤਨਾਮ ਸਿੰਘ, ਡਿਸਟ੍ਰਿਕਟ ਸਾਇੰਸ ਸੁਪਰਵਾਈਜ਼ਰ ਤੇ ਮੈਡਮ ਜਸਵਿੰਦਰ ਕੌਰ, ਮੈਡਮ ਲਲਤਾ ਰਾਣੀ ਨੂੰ ਲਾਇਆ ਗਿਆ। ਔਰ ਇਹ ਬੱਚੇ ਜੈਪੁਰ ਵੱਖ-ਵੱਖ ਸਥਾਨਾਂ ਦੇ ਉੱਪਰ, ਜਿਹਦੇ ਵਿੱਚ ਨਿਊ ਟੈਕਨੋਲੋਜੀ ਦੇ ਜਿਹੜੇ ਇੰਸਟੀਚਿਊਟ ਹੈ, ਉਹਨਾਂ ਦਾ ਦੌਰਾ ਕਰਨਗੇ। ਉੱਥੋਂ ਕੁਛ ਨਾ ਕੁਛ ਨਵਾਂ ਜਿਹੜਾ ਜ਼ਰੂਰ ਸਿੱਖ ਕੇ ਆਉਣਗੇ। ਇਹ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ। ਮੈਂ ਆਪਣੇ ਵੱਲੋਂ, ਆਪਣੇ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਵੱਲੋਂ, ਸਾਡੇ DO madam Shrimati ਮੈਦਾਨ ਜੀ ਵੱਲੋਂ, ਡਿੰਪਲ ਮੈਦਾਨ ਜੀ ਵੱਲੋਂ ਅਸੀਂ ਸਿੱਖਿਆ ਜਗਤ ਦਾ ਆਫੀਸਰ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ, ਜਿਹਨੇ ਸਾਡੇ ਜ਼ਿਲ੍ਹੇ ਨੂੰ ਇਹ ਮੌਕਾ ਦਿੱਤਾ ਤਾਂ ਕਿ ਬੱਚੇ ਆ ਜਿਹੜਾ ਇਹ ਅੰਤਰ ਰਾਜੀ ਜਿਹੜਾ ਟੂਰ ਆ ਉਹਦਾ ਆਨੰਦ ਲੈ ਸਕਣ।
ਅਜਿਹਾ ਵਿਦਿਅਕ ਟੂਰ ਪਹਿਲਾਂ ਵੀ ਕਦੇ ਲੱਗਾ ਜੀ?
ਪਹਿਲਾਂ ਅਜਿਹਾ ਕਦੇ ਨਹੀਂ ਨਿਕਲਿਆ। ਜਿਹੜੇ ਪਹਿਲਾ ਟੂਰ ਅੱਜ ਵੀ ਲੱਗ ਰਹੇ ਆ, ਉਹ ਜਿਹੜੇ ਆ ਵਿਦਇਨ ਦੀ ਸਟੇਟ ਹੈ, ਉਸ ਹਿਸਟੋਰੀਕਲ ਜਾਂ ਜਿਹੜੇ ਹਾਇਰ ਇੰਸਟੀਚਿਊਟ ਹੈ ਟੈਕਨੋਲੋਜੀ ਦੇ ਨਾਲ ਸੰਬੰਧਿਤ, ਉਹਨਾਂ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਨੂੰ ਲਿਜਾਇਆ ਜਾਂਦਾ, ਹਿਸਟੋਰੀਕਲ ਪਲੇਸਿਸ 'ਤੇ ਲਿਜਾਇਆ ਜਾਂਦਾ, ਪਰ ਅਜਿਹਾ ਟੂਰ ਪਹਿਲੀ ਵਾਰ ਹੈ।
ਕਿੰਨੇ ਦਿਨਾਂ ਦਾ ਟੂਰ ਹੈ ਜੀ?
ਇਹ 6 ਦਿਨ ਦਾ ਟੂਰ ਹੈ ਜੀ।
ਅੱਛਾ, ਕਿਸ ਤਰ੍ਹਾਂ ਦਾ ਉੱਥੇ ਪ੍ਰਬੰਧ ਹੋਣਗੇ ਜੀ?
ਸਾਡੇ ਵੱਲੋਂ ਜਿਹੜੀ ਐਡਵਾਂਸ ਹੋਟਲ ਬੁਕਿੰਗ ਹੈ, ਰਾਜਸਥਾਨ ਟੂਰਿਜ਼ਮ ਜਿਹੜੇ ਸਰਕਾਰੀ ਹੋਟਲ ਹੈ ਉਹ ਬੁੱਕ ਕਰਾ ਲਏ ਗਏ ਆ ਜੀ।
ਠੀਕ ਹੈ ਜੀ।
ਤੇ ਬੱਚਿਆਂ ਨੂੰ ਵਧੀਆ ਰਿਹਾਇਸ਼ ਹੈ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਊ।
ਇਹ ਕਿਹੜੀਆਂ ਕਲਾਸਾਂ ਦੇ ਹੈਗੇ ਬੱਚੇ?
ਇਹ 11ਵੀਂ ਕਲਾਸ ਦੇ।
11ਵੀਂ ਕਲਾਸ ਦੇ?
ਹਾਂਜੀ।
ਸਿਰਫ science student?
Science student, medical, non medical, ਉਹ ਬੱਚੇ ਜਿਹੜੇ ਹੁਸ਼ਿਆਰ ਨੇ, ਜਿਨ੍ਹਾਂ ਦੇ ਪਲੱਸ 90% ਮਾਰਕਸ ਆ 11ਵੀਂ ਦੇ, 10ਵੀਂ ਦੇ ਵਿੱਚ, ਉਹਨਾਂ ਬੱਚਿਆਂ ਨੂੰ ਲਿਜਾਇਆ ਜਾ ਰਿਹਾ।
ਅੱਛਾ ਜੀ। ਠੀਕ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਬਸ ਠੀਕ ਹੈ ਜੀ, ਟੂਰ ਲਗਾ ਰਹੇ ਹਾਂ ਅਸੀਂ, ਲੈ ਕੇ ਜਾ ਰਹੇ ਬੱਚੇ, 36 ਟੋਟਲ ਬੱਚੇ ਆ ਤੇ ਰਾਜਸਥਾਨ ਦੇ ਵਿੱਚ ਇਹਨਾਂ ਨੂੰ ਜੋ ਹਦਾਇਤਾਂ ਦੇ ਮੁਤਾਬਕ ਸਾਰਾ ਟੂਰ ਲਗਾਵਾਂਗੇ, ਵਿਦਿਅਕ ਟੂਰ।
ਹਾਂਜੀ।
ਤੇ ਵੱਧ ਤੋਂ ਵੱਧ ਮੈਨੂੰ ਉਮੀਦ ਹੈ ਕਿ ਵੱਧ ਤੋਂ ਵੱਧ ਬੱਚੇ ਜਾਣਕਾਰੀ ਕਲੈਕਟ ਕਰਨਗੇ ਤੇ ਆਪਣੇ ਜੀਵਨ ਦੇ ਵਿੱਚ ਅਪਲਾਈ ਕਰਨਗੇ।
ਟੂਰ ਦੌਰਾਨ ਇਹਨਾਂ ਨੂੰ ਕਿੱਦਾਂ ਦੀਆਂ ਬੱਚਿਆਂ ਨੂੰ ਹਦਾਇਤਾਂ ਦੇਣੀਆਂ ਚਾਹੁੰਦੇ ਜੀ?
ਇਸ ਤਰ੍ਹਾਂ ਹੈਗਾ ਕਿ ਸਰਕਾਰੀ ਤੌਰ ਤੇ ਸਾਨੂੰ ਫੰਡਸ ਮਿਲ ਚੁੱਕੇ ਆ।
ਤੇ ਇਹਨਾਂ ਦਾ ਖਾਣਾ ਪੀਣਾ, ਰਿਹਾਇਸ਼ ਬਿਲਕੁਲ ਟੋਟਲੀ ਫ੍ਰੀ ਆ। ਤੇ ਬਾਕੀ ਉੱਥੇ ਜਾ ਕੇ ਦੇਖਦੇ ਆ ਵੀ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਉਹਦੇ ਹਿਸਾਬ ਨਾਲ ਦੇਖਦੇ ਹਾਂ।
ਠੀਕ ਹੈ ਜੀ। ਹਾਂਜੀ
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਟੂਰ ਨੂੰ ਜਿਹੜਾ ਕਵਰ ਕਰ ਰਹੇ ਹੋ। ਇਹ ਜਿਹੜੇ ਬੱਚੇ ਨੇ, ਸਾਡੇ ਜ਼ਿਲ੍ਹੇ ਦੇ 7 ਬਲਾਕ ਨੇ, ਹਰੇਕ ਬਲਾਕ ਦੇ 10ਵੀਂ ਦੇ ਆਧਾਰ ਤੇ ਨੰਬਰਾਂ ਦੇ ਜਿਹੜੇ 5-5 ਟੌਪਰ ਬੱਚੇ ਨੇ ਹਰੇਕ ਬਲਾਕ ਚੋਂ, ਉਹ ਲਏ ਨੇ।
ਅੱਛਾ ਜੀ।
ਤੇ ਇਹ ਜਿਹੜਾ ਟ੍ਰਿਪ ਆ ਸਾਡੇ ਜ਼ਿਲ੍ਹੇ ਤੋਂ ਪਹਿਲੀ ਵਾਰ ਜਾ ਰਿਹਾ ਜੈਪੁਰ ਵਿਖੇ। ਜੈਪੁਰ ਵਿਖੇ ਵੱਖ-ਵੱਖ ਹਿਸਟੋਰੀਕਲ ਐਜੂਕੇਸ਼ਨਲ ਇੰਸਟੀਚਿਊਟ ਜਿਹੜੇ ਦੇਖੇ ਜਾਣਗੇ। ਜਿਹੜਾ ਮੁੱਖ ਮਕਸਦ ਹੈ ਸਿੱਖਿਆ ਵਿਭਾਗ ਦਾ, ਉਹ ਇਹ ਹੈ ਕਿ ਜਿਹੜੇ ਹੋਰ ਬੱਚੇ ਨੇ ਸਾਇੰਸ ਗਰੁੱਪ ਲੈਣ, ਉਹਨਾਂ ਦੀ ਮੋਟੀਵੇਸ਼ਨ ਵਾਸਤੇ ਇਹ ਗਰੁੱਪ ਰੱਖਿਆ ਤਾਂ ਕਿ ਜਿਹੜੇ ਬੱਚੇ ਵੱਧ ਤੋਂ ਵੱਧ ਪੜ੍ਹਨ, ਮੈਰਿਟਾਂ 'ਚ ਆਉਣ, ਤਾਂ ਕਿ ਉਹਨਾਂ ਬੱਚਿਆਂ ਨੂੰ ਵੀ ਜਿਹੜਾ ਆ ਮੌਕਾ ਮਿਲੇ। ਧੰਨਵਾਦ।
ਇੱਥੋਂ ਚੱਲ ਕੇ ਸਟਾਪ ਕਿੱਥੇ ਕਿੱਥੇ ਇਹਨਾਂ ਦਾ ਜੀ?
ਹਾਂਜੀ।
ਬੱਚੇ ਰੁਕਣਗੇ ਕਿੱਥੇ ਕਿੱਥੇ ਜੀ?
ਇਹ ਬੱਚੇ ਇੱਕ ਹੋਟਲ ਬੁੱਕ ਕਰਾਇਆ ਜੀ ਜੈਪੁਰ ਵਿਖੇ ਗੰਗੌੜ, ਉਹ ਉੱਥੋਂ ਅੱਗੇ ਜਿਹੜੀਆਂ ਅਲੱਗ-ਅਲੱਗ ਡਿਫਰੈਂਟ ਲੋਕੇਸ਼ਨਸ ਆ ਉਹਨਾਂ ਤੇ ਜਾਣਾ ਜੀ।
ਠੀਕ। ਅੱਛਾ ਜੀ। ਹੋਰ ਕੋਈ ਮੈਸੇਜ ਬੱਚਿਆਂ ਲਈ?
ਬੱਚਿਆਂ ਲਈ ਇਹੀ ਆ ਵੀ ਜਿਹੜੇ ਹੋਰ ਬੱਚੇ ਆ ਉਹ ਵੱਧ ਤੋਂ ਵੱਧ ਸਾਇੰਸ ਸਟਰੀਮ ਦੇ ਵਿੱਚ ਆਉਣ, ਵੱਧ ਤੋਂ ਵੱਧ 10ਵੀਂ ਦੇ ਨੰਬਰ ਲੈਣ, ਤਾਂ ਕਿ ਉਹਨਾਂ ਨੂੰ ਵਾਸਤੇ ਵੀ ਅਜਿਹੀਆਂ ਸੁਵਿਧਾਵਾਂ ਜਿਹੜੀਆਂ ਉਪਲਬਧ ਹੋ ਸਕਣ।
ਠੀਕ।
Thank you ਜੀ।